ਤਰਨਤਾਰਨ ਦੇ ਟਿੱਪਰ ਟਰਾਂਸਪੋਰਟ ਦੇ ਵੱਲੋਂ ਵਿਸ਼ੇਸ਼ ਮੀਟਿੰਗ ਤਰਨਤਾਰਨ ਵਿੱਚ ਕੀਤੀ ਗਈ। ਇਸ ਮੀਟਿੰਗ ਵਿੱਚ ਟਿੱਪਰ ਟਰਾਂਸਪੋਰਟਰਾਂ ਨੂੰ ਆ ਰਹੀਆਂ ਮੁਸ਼ਕਲਾਂ ਸੰਬੰਧੀ ਵਿਚਾਰ ਵਟਾਂਦਰਾ ਵੀ ਹੋਇਆ ਅਤੇ ਸਰਬਸੰਮਤੀ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਪੰਜ ਮੈਂਬਰੀ ਕਮੇਟੀ ਦਾ ਗਠਨ ਵੀ ਕਰ ਦਿੱਤਾ ਗਿਆ। ਪੰਜ ਮੈਂਬਰੀ ਕਮੇਟੀ ਵਿੱਚ ਹਰਪ੍ਰੀਤ ਸਿੰਘ ਗੋਲਡੀ, ਪਰਮਜੀਤ ਸਿੰਘ ਪੰਮਾ, ਹਰਵਿੰਦਰ ਸਿੰਘ, ਸੋਨੀਆ ਢੋਟੀਆ, ਸਤਨਾਮ ਸਿੰਘ ਰਾਮਦਾਸੀਆ ਅਤੇ ਗੁਰਪ੍ਰੀਤ ਸਿੰਘ ਨੂੰ ਕਮੇਟੀ ਦਾ ਮੈਂਬਰ ਨਿਯੁਕਤ ਕਰ ਦਿੱਤਾ ਗਿਆ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਨਵ ਨਿਯੁਕਤ ਕਮੇਟੀ ਮੈਂਬਰਾਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ, ਸੁਣੋ।
ਅੱਜ ਸਾਡੇ ਇਕੱਠੇ ਹੋਣ ਦਾ ਜਿਹੜਾ ਮੁੱਖ ਮਕਸਦ ਹੈ ਵੀਰ ਜੀ, ਇਹ ਆ ਕਿ ਕ੍ਰੈਸ਼ਰਾਂ ਤੁਹਾਨੂੰ ਦੋ ਰੇਟ ਮਿਲਦੇ ਆ ਜੀ, ਜਿਹਦੇ ਕਰਕੇ ਅਸੀਂ ਸਾਰੇ ਭਰਾ ਇਕੱਠੇ ਹੋਏ। ਕ੍ਰੈਸ਼ਰਾਂ ਤੋਂ ਪੰਜ ਰੁਪਏ ਰੇਟ ਦਾ ਫਰਕ ਆ ਜਿਹੜੇ ਬਿਨਾਂ ਬਿੱਲਾਂ ਤੋਂ ਭਰਦੀਆਂ। ਕ੍ਰੈਸ਼ਰਾਂ ਵਾਲੇ ਸਿੱਧਾ ਪੁੱਛਦੇ ਵੀ ਬਿੱਲਾਂ ਨਾਲ ਭਰਨੀ ਕਿ ਬਿਨਾਂ ਬਿੱਲਾਂ ਤੋਂ ਭਰਨੀ ਆ। ਜਿਹੜੇ ਤੇ ਮੇਰੇ ਭਰਾ ਬਿਨਾਂ ਬਿੱਲਾਂ ਤੋਂ ਭਰ ਲਿਆਉਂਦੇ ਆ, ਉਹ ਆ ਕੇ ਇੱਥੇ ਦੋ ਰੁਪਏ ਤਿੰਨ ਰੁਪਏ ਸਾਡੇ ਨਾਲੋਂ ਸਸਤੀਆਂ ਗੱਡੀਆਂ ਲਾਈ ਜਾਂਦੇ ਆ। ਤੇ ਮਹਿਕਮੇ ਦੀ ਫੁੱਲ ਮਿਲੀ ਭੁਗਤ ਆ। ਪਠਾਨਕੋਟ ਤੋਂ ਲੈ ਕੇ ਤਰਨਤਾਰਨ ਤੱਕ ਸਾਰੇ ਇਹਨਾਂ ਦੇ ਮਾਈ- ਜਿਹੜਾ ਮਾਈਨਿੰਗ ਡਿਪਾਰਟਮੈਂਟ ਆ, ਇਹ ਰਲਿਆ ਹੋਇਆ ਜੀ ਇਹਨਾਂ ਨਾਲ। ਕੋਈ ਮਹੀਨਾ ਲਈ ਜਾਂਦਾ, ਕੋਈ ਕੁਝ ਕਰੀ ਜਾਂਦਾ। ਤੇ ਇਹਦੇ ਮੁੱਦੇ 'ਚ ਅਸੀਂ ਸਾਰੇ ਅੱਜ ਇਕੱਠੇ ਹੋਏ ਆ ਵੀ ਜਿਹੜੀਆਂ ਬਿਨਾਂ ਬਿੱਲਾਂ ਤੋਂ ਗੱਡੀਆਂ, ਉਹਨਾਂ ਨੂੰ ਬੰਦ ਕਰਾਇਆ ਜਾਵੇ, ਕਿਉਂਕਿ ਕੁਝ ਭਰਾ ਮੇਰੇ ਇਹੋ ਜਿਹੇ ਵੀ ਹੈਗੇ ਜਿਨ੍ਹਾਂ ਕੋਲ ਇੱਕ ਗੱਡੀਆਂ, ਦੋ ਗੱਡੀਆਂ ਵਾ, ਟਾਇਰ ਤੱਕ ਨਹੀਂ ਲੱਗਣ ਦੇ ਉਹਨਾਂ ਦੇ ਗੱਡੀਆਂ ਦੇ, ਕਿਸ਼ਤਾਂ ਨਹੀਂ ਤਰਦੀਆਂ। ਕੰਪਨੀ ਵਾਲੇ ਕਿਸ਼ਤਾਂ ਵਾਲੇ ਗੱਡੀਆਂ ਚੁੱਕਣ ਤੱਕ ਤਿਆਰ ਹੋਏ ਆ। ਅੱਜ ਸਾਰਿਆਂ ਨੇ ਇਕੱਠੇ ਹੋ ਕੇ ਇਹੋ ਮਤਾ ਪਾਇਆ ਵਾ ਕਿ ਜਿਹੜਾ ਵੀ ਮੇਰਾ ਭਰਾ ਭਰੂਗਾ, ਬਿੱਲਾਂ ਦੇ ਨਾਲ ਗੱਡੀ ਭਰੂਗਾ। ਤੇ ਸਰਕਾਰ ਅਗਾੜੀ ਸਾਡੀ ਅਪੀਲ ਆ ਕਿ ਇਹਨਾਂ ਜਿਹੜੇ ਕ੍ਰੈਸ਼ਰਾਂ ਤੇ ਵੀ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜੇ ਬਿਨਾਂ ਬਿੱਲਾਂ ਤੋਂ ਗੱਡੀਆਂ ਭਰਾ ਰਹੇ ਉੱਥੋਂ।
ਜਿਸ ਤਰ੍ਹਾਂ ਕਿ ਜਿਸ ਤਰ੍ਹਾਂ ਕਿ ਬਿਨਾਂ ਬਿੱਲ ਤੋਂ ਗੱਡੀਆਂ ਭਰੀ, ਇਹਦੇ ਨਾਲ ਸਾਫ਼ ਪਤਾ ਲੱਗਦਾ ਵਾ ਕਿ ਸਰਕਾਰ ਨੂੰ ਵੀ ਇਹਨਾਂ ਚੂਨਾ ਲਾਇਆ ਜਾ ਰਿਹਾ ਵਾ ਮਹਿਕਮੇ ਨੂੰ।
ਇਹ ਸਰ ਮਹਿਕਮੇ ਨੂੰ ਸਰ ਵੇਖੋ ਜੀ, ਜਿਹੜਾ ਕਹਿੰਦੇ ਵੀਹ ਹਜ਼ਾਰ ਕਰੋੜ ਰੁਪਏ ਮਾਈਨਿੰਗ ਚੋਂ ਕੱਢਾਂਗੇ ਸਰਕਾਰ ਆਉਣ ਤੋਂ ਪਹਿਲਾਂ, ਤੇ ਮੇਰੇ ਹਿਸਾਬ ਨਾਲ ਮੈਨੂੰ ਇਹ ਵੀ ਵੀਹ ਹਜ਼ਾਰ ਕਰੋੜ ਪੱਲਿਓਂ ਦੇ ਚੁੱਕੀ ਹੋਣੀ ਸਰਕਾਰ ਸਾਡੀ। ਬਾਕੀ ਜੇ ਵੀਹ ਹਜ਼ਾਰ ਕਰੋੜ ਇਕੱਠਾ ਹੋਇਆ ਤੇ ਹੋ ਸਕਦਾ ਵੀ ਮਾਈਨਿੰਗ ਡਿਪਾਰਟਮੈਂਟ ਵਾਲਿਆਂ ਜ਼ਰੂਰ ਇਕੱਠਾ ਹੋ ਗਿਆ ਹੋਵੇ, ਸਰਕਾਰ ਨੂੰ ਜੇ ਵਿੱਚੋਂ ਚਵਾਨੀ ਨਹੀਂ ਜੇ ਗਈ।
ਤੇ ਹੁਣ
ਜੇ ਭਾਜੀ ਰੋਜ਼ ਦੋ ਢਾਈ ਸੌ ਗੱਡੀ ਭਰਦੇ, ਉਹਦੇ ਵਿੱਚੋਂ ਚਾਲੀ ਦੀ ਗੱਡੀਆਂ ਜਿਹੜੀਆਂ ਬਿੱਲਾਂ ਨਾਲ ਭਰਦੀਆਂ ਵਾ ਤੇ ਬਾਕੀ ਸਾਰੀਆਂ ਗੱਡੀਆਂ ਬਿਨਾਂ ਬਿੱਲਾਂ ਤੋਂ ਭਰਦੀਆਂ। ਸਰਕਾਰ ਨੂੰ ਤੇ ਜਿਹੜਾ ਅਸੀਂ ਤੀਹ ਚਾਲੀ ਜਿਹੜੇ ਗੱਡੀਆਂ ਲਿਆ ਕੇ ਇਹੋ ਹੀ ਪੈਸਾ ਦੇ ਰਹੇ ਆ। ਇਹ ਏਡਾ ਵੱਡਾ ਮਹਿਕਮਾ, ਅਸੀਂ ਤੇ ਆਪ ਹੈਰਾਨ ਆ ਵੀ ਸਰਕਾਰ ਸੁੱਤੀ ਪਈ ਆ। ਸਾਡੀ ਆਵਾਜ਼ ਭਗਵੰਤ ਮਾਨ ਸਾਹਿਬ ਤੱਕ ਜਾਵੇ ਤੇ ਇਹਨਾਂ ਤੇ ਕੋਈ ਬਣਦੀ ਕਾਰਵਾਈ ਹੋਵੇ, ਮਹਿਕਮੇ ਦੀ ਥੋੜ੍ਹੀ ਸਖਤਾਈ ਕਰਨ। ਬਿਲਕੁਲ ਹੀ ਅੱਖਾਂ ਮੀਟ ਕੇ ਬਹਿ ਗਏ ਆ ਜੀ।
ਤੁਸੀਂ ਇਸ ਸੰਬੰਧੀ ਕੋਈ ਕੰਪਲੇਂਟ ਕੋਈ ਮਹਿਕਮੇ ਦੇ ਉੱਚ ਅਧਿਕਾਰੀਆਂ ਨੂੰ ਜਾਂ ਮਾਈਨਿੰਗ ਡਿਪਾਰਟਮੈਂਟ ਨੂੰ ਕੋਈ?
ਅਸੀਂ ਕੱਲ ਅਸੀਂ ਐਸਸੀ ਸਾਹਿਬ ਕੋਲ ਗਏ ਸੀ ਅੰਮ੍ਰਿਤਸਰ, ਸਾਰੇ ਜਣੇ ਇਕੱਠੇ ਹੋ ਗਏ ਸੀ। ਉਹਨਾਂ ਨੂੰ ਸਾਰਾ ਜਿਹੜਾ ਅੱਜ ਅਸੀਂ ਬੈਠੇ ਆ, ਉਹਨਾਂ ਨੂੰ ਮੁੱਦਾ ਦੱਸ ਗਏ ਸੀ। ਉਹ ਕਹਿੰਦੇ ਵੀ ਆਉਂਦੇ ਦੋ ਚਾਰ ਦਿਨਾਂ ਦੇ ਵਿੱਚ ਤੁਹਾਨੂੰ ਇਹਦਾ ਰਿਜ਼ਲਟ ਜ਼ਰੂਰ ਮਿਲੂਗਾ। ਜੇ ਸਾਨੂੰ ਇੱਥੇ ਵੀ ਨਾ ਕਾਰਵਾਈ ਇਹਨਾਂ ਨੇ ਕੀਤੀ, ਫਿਰ ਅਸੀਂ ਹੋਰ ਤਾਂ ਜਾਵਾਂਗੇ, ਇੱਥੋਂ ਤਾਂ ਵੀ ਜਾਵਾਂਗੇ, ਅਸੀਂ ਰੁਕਣਾ ਨਹੀਂ ਹੋਣਾ ਜੀ।
ਜਿਹੜੇ ਲੋਕ ਇਸ ਤਰ੍ਹਾਂ ਸਰਕਾਰ ਨੂੰ ਚੂਨਾ ਲਾਉਂਦੇ ਆ ਜਾਂ ਤੁਹਾਡੇ ਵੀ ਖਿਲਾਫ ਕਰਦੇ ਪਏ, ਉਹਨਾਂ ਨੂੰ ਕੀ ਅਪੀਲ ਕਰਦੇ ਤੁਸੀਂ ਜੇ ਤੁਹਾਡਾ ਕਿਸੇ ਐਕਸ਼ਨ ਸਖਤ ਹੋਊਗਾ ਤੇ?
ਮੈਂ ਸਾਰਿਆਂ ਭਰਾਵਾਂ ਨੂੰ ਅਪੀਲ ਕਰਦੇ ਵੀ ਬਿੱਲਾਂ ਨਾ ਭਰੋ ਗੱਡੀਆਂ, ਜੋ ਜਾਇਜ਼ ਚੱਲਦਾ ਵਾ। ਦੇਖੋ, ਸਾਰਿਆਂ ਨੇ ਜੀਆ ਜੰਤ ਪਾਲਣਾ, ਇਹ ਨਹੀਂ ਵੀ ਆਪਾਂ ਇਕੱਲੇ ਖਾ ਜਾਈਏ, ਚਾਰ ਘਰ ਰਲ ਕੇ ਖਾ ਜਾਈਏ ਤੇ ਬਾਕੀਆਂ ਨੂੰ ਖਾ- ਮਾਰ ਦਈਏ। ਅਸੀਂ ਖਾਓ ਜੀਓ ਤੇ ਜੀਣ ਦਿਓ ਦੀ ਪਾਲਿਸੀ ਤੇ ਅਸੀਂ ਕਹਿੰਦੇ ਚੱਲੋ। ਬਾਕੀ ਹੁਣ ਅਸੀਂ ਸਾਰੀ ਯੂਨੀਅਨ ਨੇ ਮਤਾ ਪਾਇਆ ਵਾ ਕਿ ਜਿਹੜਾ ਵੀ ਭਰਾ ਬਿਨਾਂ ਬਿੱਲ ਤੋਂ ਗੱਡੀ ਭਰ ਕੇ ਲਿਆਊ, ਉਹਦੀ ਗੱਡੀ ਫੜ ਕੇ ਮਾਈਨਿੰਗ ਵਾਲਿਆਂ ਨੂੰ ਸੱਦਿਆ ਜਾਊਗਾ ਇੱਥੇ ਵੀ ਭਾਜੀ ਇਹਦੀ ਗੱਡੀ ਦੇ ਬਿੱਲ ਚੈੱਕ ਕੀਤੇ ਜਾਣ।
ਰਵਿੰਦਰ ਸਿੰਘ ਹੈ ਜੀ।
ਕਾਹਦਾ ਕੰਮ ਕਰ ਰਹੇ ਜੀ?
ਆਪਣੇ ਹੀ ਰੇਤਾ ਬਜਰੀ ਟਰਾਂਸਪੋਰਟ ਦਾ ਕੰਮ ਹੈ ਜੀ।
ਅੱਜ ਜਿਹੜੀ ਮੀਟਿੰਗ ਹੋਈ ਆ, ਕਾਹਦੇ ਸੰਬੰਧ ਵਿੱਚ ਮੀਟਿੰਗ ਹੋਈ ਆ, ਕੀ ਮੁਸ਼ਕਲ ਆ ਰਹੀ ਕਿ ਤੁਹਾਨੂੰ ਅੱਜ ਜਿਹੜੀ ਜਥੇਬੰਦੀ ਦਾ ਆਗਾਜ਼ ਕਰਨਾ ਪਿਆ?
ਸਰ, ਅੱਜ ਆਪਣੇ ਪੂਰੇ ਪੰਜਾਬ ਦੇ ਵਿੱਚ ਇਕੱਤੀ ਤਰੀਕ ਤੋਂ ਜਿਹੜਾ ਟਿੱਪਰਾਂ ਵਾਲਿਆਂ ਦਾ ਰੋਸ ਮੁਜ਼ਾਹਰਾ ਚੱਲ ਰਿਹਾ ਵਾ, ਇਹਦੇ ਸਬੰਧ ਸਾਰੇ ਅਸੀਂ ਇਕੱਠੇ ਹੋਏ ਆ ਜੀ, ਕਿਉਂਕਿ ਟਿੱਪਰਾਂ ਵਾਲਿਆਂ ਨੂੰ ਕੇਯੂ ਫਾਰਮ ਦਾ ਆਪਾਂ ਨੂੰ ਕਹਿੰਦੇ ਆ, ਉਹਦੀ ਸ- ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ ਕੇਯੂ ਫਾਰਮ ਦੀ। ਕੇਯੂ ਫਾਰਮ ਜਿਹੜਾ ਕ੍ਰੈਸ਼ਰ ਵਾਲਾ ਦਵੇ, ਉਹ ਅ- ਅਸੀਂ ਟਿੱਪਰਾਂ ਵਾਲਿਆਂ ਨੂੰ ਨਹੀਂ ਦੇਣਾ ਜੀ। ਇਸ ਸਬੰਧ ਵਿੱਚ ਸਾਰੇ ਭਰਾ ਅਸੀਂ ਸਾਰੇ ਇਕੱਠੇ ਹੋ ਕੇ ਫੈਸਲਾ ਕੀਤਾ ਜੀ।
ਇੱਕ ਹੋਰ ਹੀ ਮੁਸ਼ਕਲ ਦੱਸੀ ਹੈ ਕਿ ਬਿਨਾਂ ਬਿੱਲ ਤੋਂ ਜਿਹੜੀਆਂ ਗੱਡੀਆਂ ਮਹਿ- ਮਹਿਕਮੇ ਦੀ ਮਿਲੀ ਭੁਗਤ ਨਾਲ ਆਉਂਦੀਆਂ ਵਾ, ਜਾਂਦੀਆਂ ਵਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਵਾ ਜੀ?
ਸਰ, ਬਿਨਾਂ ਬਿੱਲ ਤੋਂ ਜਿਹੜੀਆਂ ਗੱਡੀਆਂ ਆਉਂਦੀਆਂ ਸਰ, ਉਹਨੂੰ ਜੇ ਕੋਈ, ਚਲੋ ਹੈ ਤੇ ਗਲਤ ਆ ਸਾਰਿਆਂ ਲਈ, ਜੇ ਕੋਈ ਫੜੀ ਜਾਂਦੀ ਕਿਸੇ ਦੀ ਵੀ, ਉਹ ਕਿਸੇ ਤੋਂ ਕੋਈ ਜੇਈ ਪੰਜਾਹ ਹਜ਼ਾਰ ਰੁਪਈਆ, ਕਿਸੇ ਤੋਂ ਤੀਹ ਹਜ਼ਾਰ ਰੁਪਈਆ, ਕਿਸੇ ਤੋਂ ਲੱਖ ਰੁਪਈਆ ਉਹ ਲੈ ਕੇ ਛੱਡੀ ਜਾਂਦੇ ਆ ਜੀ। ਸਰਕਾਰ ਨੂੰ ਵੀ ਚਾਹੀਦਾ ਥੋੜਾ ਇਸ ਵੱਲ ਧਿਆਨ ਦੇਣ, ਥੋੜਾ ਜਿਹਾ ਦੇਖਣ ਕਿ ਜਿਹੜਾ ਕੋਈ ਨਾ ਕੋਈ ਸਾਡਾ ਵੀ, ਕਿਉਂਕਿ ਗੱਡੀਆਂ ਦੇ ਤੇ ਵੈਸੇ ਹੀ ਲੋਕਾਂ ਦੇ ਟਾਇਰ ਨਹੀਂ ਲੱਗ ਰਹੇ, ਵੈਸੇ ਹੀ ਬੁਰਾ ਟਰਾਂਸਪੋਰਟ ਦਾ ਬੁਰਾ ਹਾਲ ਆ ਜੀ।
ਸਰਕਾਰ ਤਾਂ ਕਹਿੰਦੀ ਹੈ ਕਿ ਅਸੀਂ ਭ੍ਰਿਸ਼ਟਾਚਾਰ ਖਤਮ ਕਰਤਾ ਵਾ, ਰਿਸ਼ਵਤਖੋਰੀ ਖਤਮ ਕਰੀ ਵਾ, ਭ੍ਰਿਸ਼ਟਾਚਾਰ ਉਸੇ ਤਰ੍ਹਾਂ ਹੀ ਚੱਲਦਾ ਪਿਆ, ਜਿੱਦਾਂ ਤੁਸੀਂ ਦੱਸਦੇ ਕਿ ਬਿਨਾਂ ਬਿੱਲ ਤੋਂ ਗੱਡੀਆਂ ਨਿਕਲਦੀਆਂ ਪਈਆਂ, ਵੱਡੇ ਲੈਵਲ ਤੇ ਜਿਹੜੀ ਆ ਕਿ ਉਹ ਭ੍ਰਿਸ਼ਟਾਚਾਰੀ ਹੋ ਰਹੀ ਆ।
ਸਰ, ਇਹਦੇ ਵੱਲ ਸਰਕਾਰ ਨੂੰ ਧਿਆਨ ਦੇ ਨਾਲ ਧਿਆਨ ਦੇਣਾ ਚਾਹੀਦਾ ਵਾ, ਸਰਕਾਰ ਨੂੰ ਦੇਖਣਾ ਚਾਹੀਦਾ ਵਾ ਕਿ ਇਹ ਇਹ ਸਾਰਾ ਕੁਝ ਕੀ ਮਿਲੀ ਭੁਗਤ ਸਾਰੀ ਹੋ ਰਹੀ ਹੈ।
ਕੋਈ ਤੁਸੀਂ ਆਪਣੇ ਵੱਡੇ ਅਧਿਕਾਰੀ ਨੂੰ ਦਿੱਤਾ, ਅਫਸਰਾਂ ਨੂੰ ਦਿੱਤਾ, ਕਿੱਦਾਂ ਇਸ ਬਾਰੇ ਸੰਬੰਧਿਤ ਮਹਿਕਮੇ ਨੂੰ?
ਨਹੀਂ, ਅਸੀਂ ਸਾਰੇ ਅੱਜ ਹੀ ਇਕੱਠੇ ਹੋਏ ਆ ਜੀ ਸਾਰੇ ਜਣੇ। ਹੁਣ ਗਾਂਹ ਹੀ ਸਾਰਾ ਕੁਝ ਦਵਾਂਗੇ, ਅ, ਆਪਣਾ ਪੱਤਰ ਦਵਾਂਗੇ ਡੀਸੀ ਸਾਹਿਬ ਨੂੰ, ਸਾਰਿਆਂ ਨੂੰ ਦਵਾਂਗੇ।